ਮੈਨੂੰ ਲੱਗਦਾ ਜੇ 2 ਸਾਲ ਵੱਧ ਜਿਉਂ ਗਏ ਤਾਂ ਸ਼ਾਇਦ ਉਹ ਰਾਜੇ ਬੜੀ ਮਿੱਟੀ ਬਣਾਉਂਦੇ ਜੂਂਦੇ। ਅਰ ਸਾਨੂੰ ਕੋਈ ਗੈਂਗਸਟਰ ਵਗੈਰਾ ਨਹੀਂ ਮਾਰ ਸਕਦੇ ਸੀ। ਸਾਨੂੰ ਮਰਵਾਇਆ ਸਰਕਾਰ ਦੀਆਂ ਨੀਤੀਆਂ ਨੇ। ਭਗਵੰਤ ਮਾਨ ਸਰਕਾਰ ਦੇ ਰੋਲ ਨੇ, ਸੈਂਟਰ ਦੀ ਬੀਜੇਪੀ ਦੇ ਰੋਲ ਨੇ। ਜਿਹੜਾ ਬੱਚਾ ਥੋੜੇ ਸਾਹਮਣੇ ਚੱਪਲਾਂ ਪਾ ਕੇ ਆਉਂਦੇ ਸ਼ਹਿਰ ਚ ਘੁੰਮਦਾ ਫਿਰਦਾ ਸੀ, ਆਠਾ ਬਲਾਵਰ ਆਉਂਦੇ ਬੱਤੀ ਫੈਰ ਮਾਰਕੀਟੇ ਦੀ ਕਰ ਜਾਂਦੇ ਆ। ਟੈਕਸਰ ਹੋ ਗਏ ਜੇ ਮੈਂ ਤੁਹਾਡੇ ਕੋਲੇ ਆ ਕੇ ਬੋਲਦਾ ਕਿ ਸਿੱਧੂ ਦਾ ਬੋਤਮ ਰਾਜਨੀਤੀ ਕਰਦਾ ਵੀਰੋ ਇਹ ਰਾਜਨੀਤੀ ਕਰਦਾ ਯਾਰ ਅਸੀਂ ਤੁਹਾਨੂੰ ਫਰੋਟੀਆਂ ਕਿਉਂ ਦਈਏ ਜੇ ਅਸੀਂ ਕਮਾਈ ਕਰਦੇ ਆ ਅਸੀਂ ਆਪਦੇ ਸਾਧਨਾਂ ਤੋਂ ਕੰਮ ਜੱਬ ਹੋਏ ਹੈ ਤੁਹਾਨੂੰ ਟੈਕਸ ਬੇਨੂ ਦੇ ਕਿਉਂ ਦਈਏ ਸੀ ਪਿਆਰਾ ਆਇਆ ਮੇਰਾ ਬੱਚਾ ਕੀ ਗਲਤ ਕਰਦਾ ਸੀ ਜਿਹਦੇ ਮਗਰ ਇੰਨੇ ਲੋਕ ਬੁੱਕਾਲੇ ਪਏ ਛੇ ਪਰਜੇ ਉਹ ਦੁਨੀਆ ਤੋਂ ਜਾਣ ਲੱਗਿਆ ਨਾਲ ਲੈ ਕੇ ਗਿਆ ਤੇ ਕਿਹੜਾ ਗੁਨਾਹ ਕਰਦਾ ਸੀ ਕਿਹੜਾ ਨਸ਼ਾ ਵੇਚਦਾ ਸੀ ਕਿਹੜਾ ਗੁਣ ਬਾੜੀ ਸਿੱਖਿਆ ਦਿੰਦਾ ਸੀ ਪਰਜਾ ਉਹਦੀ ਆਰਥਿਕ ਵਿਵਸਥਾ ਸੁਧਰੀ ਹਰ ਪੱਤ ਤੋਂ ਪਰਿਵਾਰ ਨੂੰ ਇੱਕ ਖੁਸ਼ਹਾਲ ਪਰਿਵਾਰ ਦੇ ਵਿੱਚ ਬਦਲ ਦਿੱਤਾ ਪਰੰਤੂ ਇਹ ਸਭ ਕੁਝ ਸਾਡੀ ਸਰਕਾਰਾਂ ਨੂੰ ਰਾਸ ਨਹੀਂ ਆਉਂਦਾ ਮੇਰੇ ਬੱਚੇ ਨੇ ਪਹਿਲਾਂ ਆਪਣਾ ਘਰ ਸਵਾਰਿਆ ਆਪਣੀਆਂ ਗੁਰਦਪਤਾਂ ਪਰਿਵਾਰ ਦੀਆਂ ਦੂਰ ਕੀਤੀਆਂ ਉਸਦੇ ਬਾਅਦ ਉਹਨੂੰ ਲੱਗਣ ਲੱਗਿਆ ਵੀ ਮੇਰਾ ਇਲਾਕਾ ਪਛੜਿਆ ਹੋਇਆ ਹੈ ਤੇ ਜੇ ਮੈਂ ਥੋੜੀ ਜਿਹੀ ਹੋਰ ਪਾਵਰ ਲੈ ਲਵਾਂ ਭਾਵੇਂ ਅਗਾਇਤੀ ਯੋਜਨ ਕਰ ਲਵਾਂ ਤਾਂ ਮੈਂ ਹੋਰ ਵਧੀਆ ਕਰ ਸਕਦਾ ਹਾਂ ਅ ਰਾਜੇ ਬੜੀਂ ਗੋਹਰੀਆਂ ਨਾਲ ਬਾਪਿਆ ਅੱਛਾ ਸਾਥ ਮਿਲਿਆ ਨੇ ਦੁਸ਼ਮਣੀਆਂ ਤਾਂ ਜਿਸ ਦਿਨ ਤੋਂ ਇਸ ਫੀਲਡ ਦੇ ਵਿੱਚ ਆਇਆ ਉਸੇ ਦਿਨ ਤੋਂ ਚੱਲਦੀਆਂ ਸੀ। ਫਰੰਤੂ ਇਹ ਵੀ ਸਰਕਾਰ ਦੇ ਵਿੱਚ ਸੀ ਇਹਨਾਂ ਨੇ ਧਿਆਨ ਰੱਖਿਆ ਤਾਂ ਮੈਨੂੰ ਲੱਗਦਾ ਜੇ 2 ਸਾਲ ਵੱਧ ਜਿਉਂ ਗਿਆ ਤਾਂ ਸ਼ਾਇਦ ਉਹ ਰਾਜੀ ਬੜਿੰਗ ਦੀ ਬਦੌਲਤ ਜਿਉਂ ਗਿਆ। ਕਿਉਂਕਿ ਸਮੇਂ ਦੇ ਉੱਤੇ ਕੋਈ ਚੀਜ਼ ਦਾ ਇਲਾਜ ਕਰ ਦੇਣਾ ਸਮੇਂ ਦੇ ਉੱਤੇ ਕੋਈ ਪੈਰ ਬਈ ਕਰ ਲੈਣੀ ਕਿਸੇ ਗੱਲ ਦੀ ਤਾਂ ਬੱਟੀਆਂ ਹੋਣੀ ਆਈ ਵਾਰ ਚਲ ਜਾਂਦੀ ਸੀ ਘੱਟੋ ਘੱਟ ਚਾਰ ਪੰਜ ਵਾਰ ਮੇਰੇ ਘਰੋਂ ਬਦੂਕਾਂ ਵਾਲੇ ਮੁੜੇ ਆ ਤਾਂ ਆਈ ਵਾਰ ਪ੍ਰਮਾਤਮਾ ਹੱਥ ਦੇ ਕੇ ਰੱਖ ਲੈਂਦਾ ਸੀ ਤਾਂ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਯਾਰ ਇਹਦਾ ਮੇਰਾ ਬੱਚਾ ਕੀ ਗਲਤ ਕਰਦਾ ਸੀ ਜਿਹਦੇ ਮਗਰ ਇੰਨੇ ਲੋਕ ਬਦੂਕਾਂ ਵਾਲੇ ਪੈ ਗਏ 6 ਪਰਚੇ ਉਹ ਦੁਨੀਆ ਤੋਂ ਜਾਣ ਲੱਗਿਆ ਨਾਲ ਲੈ ਕੇ ਗਿਆ ਤਾਂ ਕਿਹੜਾ ਗੁਨਾਹ ਕਰਦਾ ਸੀ ਕਿਹੜਾ ਨਸ਼ਾ ਵੇਚਦਾ ਸੀ ਕਿਹੜਾ ਕੋਈ ਮਾਰੀ ਸਿੱਖਿਆ ਦਿੰਦਾ ਸੀ ਕੋਈ ਸਮਝ ਤੋਂ ਪਰੇ ਐਸ ਗੱਲ ਤੋਂ ਇਹਨਾਂ ਨੇ ਬੇਵਜ੍ਹਾ ਦੁਸ਼ਮਣੀਆਂ ਦਾ ਕਰਕੇ ਮੇਰੇ ਬੱਚੇ ਨੂੰ ਜਾਨੋਂ ਪਹੁੰਚ ਲਾ ਦਿੱਤਾ ਔਰ ਸਾਨੂੰ ਕੋਈ ਗੈਂਗਸਟਰ ਵਗੈਰਾ ਨਹੀਂ ਮਾਰ ਸਕਦੇ ਸੀ ਸਾਨੂੰ ਮਰਵਾਇਆ ਸਰਕਾਰ ਦੀਆਂ ਨੀਤੀਆਂ ਨੇ ਭਗਵੰਤ ਮਾਨ ਸਰਕਾਰ ਦੇ ਰੋਲ ਨੇ ਸੈਂਟਰ ਦੀ ਬੀਜੇਪੀ ਦੇ ਰੋਲ ਨੇ ਜਿਨ੍ਹਾਂ ਨੇ ਅੱਜ ਤੱਕ ਉਹ ਸਾਰੇ ਬਦਮਾਸ਼ਾਂ ਨੂੰ ਸੁਭਾ ਕੇ ਰੱਖਿਆ ਹੋਇਆ ਹੈ ਔਰ ਕਹਨ ਤੁਹਾਡੇ ਵਿੱਚ ਕੋਈ ਕੈਂਡੀਡੇਟ ਬੀਜੇਪੀ ਵਾਲਾ ਆਵੇ ਵੋਟਾਂ ਮੰਗਣ ਆਮ ਪਾਰਟੀ ਵਾਲਾ ਆਵੇ ਉਹਨੂੰ ਇੰਦੀ ਗੱਲ ਤਾਂ ਪੁੱਛ ਲਓ ਵੀ ਜਿਹੜੀਆਂ ਸਰਕਾਰਾਂ ਨੇ ਤੁਹਾਨੂੰ ਟਿਕਟਾਂ ਦਿੱਤੀਆਂ ਨੇ ਉਹਨਾਂ ਦੀ ਬਦਵਾਸ਼ਾ ਦੇ ਨਾਮ ਕੀ ਸਾਂਝ ਪੱਲੀਏ ਯਾਰ ਅਸੀਂ ਤੁਹਾਨੂੰ ប្រੋਟੀਆਂ ਕਿਉਂ ਦਈਏ ਜੇ ਅਸੀਂ ਕਮਾਈ ਕਰਦੇ ਹਾਂ ਅਸੀਂ ਆਪਦੇ ਸਾਧਨਾਂ ਤੋਂ ਕੰਮਜਾਬ ਹੋਏ ਹਾਂ ਤੁਹਾਨੂੰ ਟੈਕਸ ਬੇਲੂਰੇ ਕਿਉਂ ਦਈਏ ਸੀ ਮੇਰਾ ਜੁਆਕ 200 ਰੁਪਿਆ ਸਾਲ ਦਾ ਟੈਕਸ ਭਰਦਾ ਹੈ ਤੁਹਾਡੇ ਸਰਕਾਰ ਦਾ ਬੋਬਾ ਭਰੇ ਹੱਥੋਂ ਦਾ ਭਰੇ ਫਿਰ ਤੁਹਾਡੇ ਕੀ ਗਾਰੰਟੀ ਹੈ ਵੀ ਤੁਹਾਡੇ ਇੱਕ ਰੂਪ ਤੇ ਫਿਰ ਦੂਜਾ ਜੂੜੂ ਲੈ ਕੇ ਤੁਹਾਡਾ ਕਿਹਾ ਵੀ ਇੱਕ ਗਰੁੱਪ ਆਮ ਲੋਕਾਂ ਦਾ ਕਿੰਨਾ ਜਿਉਣਾ ਡੁੱਬੇ ਕੀਤਾ ਹੋਇਆ ਲੈਂਡ ਆਊਟ ਦੀ ਜਿਹੜੀ ਹਾਲਤ ਹੈ ਸਰਕਾਰ ਨੇ ਇੰਨੀ ਨਿਕਮੀ ਕਰਤੀ ਵੀ ਸਾਰੇ ਪਾਸੇ ਡੈਰ ਡ ਮਾਹੌਲ ਇੰਨਾ ਬਖਰਾਵ ਕਰਦਾ ਵੀ ਅੱਗੇ ਕੋਈ ਦੁਸ਼ਮਣੀ ਵੀ ਕਿਸੇ ਦੀ ਹੁੰਦੀ ਤਾਂ ਧੀ ਭੈਣ ਦਾ ਧਿਆਨ ਹਰੇਕ ਬੰਦਾ ਦੁਸ਼ਮਣੀ ਦੇ ਵਿੱਚ ਵੀ ਰੱਖਦਾ ਸੀ ਹੁਣ ਤਾਂ ਯਾਰ ਇਹ ਕੁੜੀ ਨਹੀਂ ਵੇਖਦੇ ਕਤਰੀ ਨਹੀਂ ਵੇਖਦੇ ਦਾਲ ਬੱਚਾ ਨਹੀਂ ਵੇਖਦੇ ਦਾ ਦਾ ਗੋਲੀਆਂ ਮਾਰ ਦਿੰਦੇ ਨਵਾਂ ਕੰਮ ਹੈ ਬਦਵਾਸ਼ੀ ਦਾ ਜਿਹਨੂੰ ਅਸੀਂ ਜਾਣਦੇ ਨਹੀਂ ਉਹ ਸਾਡੇ ਗੋਲੀਆਂ ਮਾਰ ਜਾਂਦਾ ਅੱਗੇ ਦੁਸ਼ਮਣੀ ਕਿਸੇ ਦਾ ਹੁੰਦੀ ਉਹਦਾ ਘਰ ਤੋਂ ਰਾਹ ਬਦਲ ਕੇ ਭਗ ਜਾਂਦੇ ਤੇ ਫਿਰ ਤਾਂ ਸਾਡੂੰ ਸਮੇਂ ਨਾਲ ਘਰੇ ਵੜ ਜਾਂਦੇ ਬਚਤ ਰਹਿ ਜਾਂਦੀ ਫੋਨ ਬਚਤ ਕੀ ਕੋ ਰੱਖੀ ਵੀਰੋਂ ਹੁੰਦਾ ਜਦੋਂ ਕੋਈ ਮਿਲਣ ਆਉਂਦਾ ਉਹਦੇ ਹੱਥਾਂ 'ਚ ਨਹੀਂ ਘਾਹ ਰਹਿੰਦੀ ਐ ਵੀ ਸਿੱਧਾ ਹੀ ਬੈਠਾ ਇਹਦਾ ਕੋਈ ਕਰਦਾ ਤਾਂ ਨਹੀਂ ਤਾਂ ਵੀ ਆਪਦੇ ਬੈਠਾ ਹੋ ਕੇ ਕੋਈ ਪਰ ਵਿਸ਼ਵਾਸ ਹੀ ਨਹੀਂ ਰਿਹਾ ਕਿਸੇ ਤੇ ਇਹ ਹੋ ਜਾ ਮਹਾਂ ਸਰਕਾਰਾਂ ਨੇ ਪੈਦਾ ਕਰਤਾ ਸਾਡੇ ਕੋਲੇ ਸਾਰਨਾ ਦੀ ਘਾਟ ਨਹੀਂ ਸਾਡੇ ਜਵਾਨ ਜੇ ਬਾਹਰ ਵਿਦੇਸ਼ਾਂ ਨੂੰ ਭੱਜ ਰਹੇ ਨੇ ਸਿਰਫ ਇਦਾਂ ਹੀ ਕਰਬੂਤਾਂ ਕਰਕੇ ਭੱਜ ਰਹੇ ਆ ਸਾਡੇ ਸਿਸਟਮ ਨਹੀਂ ਇੱਥੇ ਸਾਡੇ ਕਾਨੂੰਨ ਨਹੀਂ ਇੱਥੇ ਕਾਨੂੰਨ ਦਾ ਤਾਂ ਇਹਨਾਂ ਨੇ 302 ਦਾ ਪਰਚਾ ਕਰਾ ਕੇ ਅਗੇ ਹੱਥ ਘੜੀ ਕੋ ਗੁੱਟ ਤੇ ਲੱਗਦੀ ਨਾ ਬੰਦਾ ਸ਼ਰਮ ਮੰਦਾ ਯਾਰ ਮੈਂ ਕੀ ਹੋ ਜਾ ਕਰਤਾ ਜਿਹੜਾ ਮੇਰੇ ਗੁੱਟ ਤੇ ਸੰਗਲ ਲੱਗ ਗਿਆ ਹੁਣ 302 ਦਾ ਪਰਚਾ ਕਰਾ ਕੇ ਰੀਲਾ ਪਾਉਂਦਾ ਗਾਰਦਾ ਨਾਲ ਲੈ ਕੇ ਚੱਲਦੇ ਨੇ ਤੇ ਨੌਜਵਾਨ ਵਰਗਾ ਸਾਡਾ ਉਹ ਲੋਕਾਂ ਨੂੰ ਫੋਲੋ ਕਰਦਾ ਹੈ ਤੇ ਇਹ ਮਾਹੌਲ ਕ੍ਰੀਏਟ ਕਿਨੇ ਕੀਤਾ ਸਾਡੀਆਂ ਸਰਕਾਰਾਂ ਨੇ ਜਿਹੜੇ ਸਾਡੇ ਨੌਜਵਾਨ ਕਾਮਯਾਬ ਹੋ ਗਏ ਉਹ ਕਿਵੇਂ ਤਲਬੇ ਚੱਟਣ ਇਹਨਾਂ ਦੇ ਥੱਲੇ ਲੱਗਣ ਫਿਰ ਜਿਵੇਂ ਕਹਿੰਦੇ ਆ ਉਵੇਂ ਇਹਨਾਂ ਨੂੰ ਪੈਸੇ ਦੇਣ ਫੇਰ ਉਹ ਕੰਮ ਕਰ ਸਕਦੇ ਆ ਇੰਡੀਆ ਦੇ ਵਿੱਚ ਫੋਟੋ ਉੱਤੱਕਾ ਬੀਜਪੀ ਨੇ ਇੱਕ ਵਾਰੀ ਵੀ ਲਾਰੈਂਸ ਹੁਣ ਬੰਬੇ ਦੇ ਵਿੱਚ ਕ੍ਰਾਈਮ ਹੋ ਰਿਹਾ ਬਾਬਾ ਸਦਕੀ ਮਾਰਿਆ ਹੁਣ ਤਾਂ ਨਵੀਂ ਤੋਂ ਨਵੀਂ ਤਕਨੀਕ ਇਹਨਾਂ ਦੇ ਕੋਲੇ ਆ ਗਈ ਹੁਣ ਮੇਰੇ ਨਾਲ 10 ਜਨ ਮੈਂ ਸਿਕਿਉਰਟੀ ਵਾਲੇ ਆਏ ਹੁਣ ਪੇਪਰ ਸਪਰੇਅ ਕਰ ਦੇਤੀ ਇਹਨਾਂ ਨੂੰ ਸਰਕਾਰ ਨੂੰ ਪਤਾ ਤਕਨੀਕਾ ਕੌਣ ਦਿੰਦਾ ਹੈ ਲਾਰੈਂਸ ਨੇ ਬੰਨਾਲੀ ਪੇਪਰ ਸਪਰੇਅ ਜਿੱਥੇ ਬੈਠੇ ਨੇ ਤੂੰ ਜਿੱਦੇ ਹਮਲਾ ਕਰਨਾ ਹੈ ਅਜਿਹੇ ਪੇਪਰ ਸਪਰੇਅ ਕਰਤੀ ਤੁਸੇ ਸਾਰੇ ਹਬੜਾ ਕਬੜੀ ਮੱਚੀ ਜੂ ਫੜੇ ਭੱਜ ਜਾਊਗਾ ਅਗਲਾ ਬੋਲੀਏ ਮਾਰ ਕੇ ਬਾਹਰ ਭੱਜ ਜਾਂਦਾ ਤਾਂ ਜੋ ਅਦਾਲਤ ਦੇ ਵਿੱਚ ਜਿਹੜੇ ਚਸ਼ਮਦੀਦ ਹੁੰਦੇ ਉਹ ਗਵਾਹੀ ਵੀ ਨਾ ਦੇ ਸਕਣ ਜਦੋਂ ਪੇਪਰ ਸਪਰੇਅ ਕਰਤੀ ਤੁਹਾਨੂੰ ਸ਼ੱਕਾਂ ਲੱਗ ਜਾਣਗੀਆਂ ਟੀਅਰ ਗੈਸ ਵਾਂਗੂ ਤੁਹਾਡੀ ਅੱਖਾਂ ਜੋ ਹੰਝੂ ਡੁੱਗਣਗੇ ਥੋੜਾ ਹੀ ਨਹੀਂ ਪਤਾ ਹੁੰਦਾ ਮੇਰੇ ਖੱਬੇ ਕੌਣ ਸੱਚੇ ਕੌਣ ਹੈ ਤਾਂ ਜਦੋਂ ਜੱਜ ਕੋਲੇ ਜਾ ਕੇ ਫਿਰ ਸਜ਼ਾ ਹੋਊਗੀ ਉਹ ਕਹਿਣਗੇ ਤੁਹਾਡੇ ਤਾਂ ਸਪਰੇਅ ਹੋਈ ਸੀ ਤੇ ਤੁਸੀਂ ਕਿਵੇਂ ਵੇਖ ਲਿਆ ਦੋਸ਼ੀ ਕੌਣ ਤਾਂ ਉਹਦੋਂ ਸਜ਼ਾ ਵੀ ਨਾ ਹੋਵੇ ਇਹ ਜੇ ਇੰਤਜ਼ਾਮ ਵੀ ਕਰ ਲੈ ਵੀ ਬੰਦਾ ਵੀ ਮਾਰ ਦੇਣਗੇ ਅਕੇ ਮੁਕੱਦਮਾ ਵੀ ਨੇ ਚੱਲੇ ਉਹਨੂੰ ਸਜ਼ਾ ਵੀ ਨਾ ਹੋਵੇ ਤੁਸੀਂ ਅੱਜ ਤੱਕ ਧਿਆਨ ਨਾਲ ਦੇਖਿਆ ਜਿੰਨੇ ਗੈਂਗਸਟਰ ਤੇ ਪਰਚੇ ਚੱਲਦੇ ਆ ਸੈਂਕੜਿਆਂ ਦੇ ਵਿੱਚ ਚੱਲਦੇ ਕਦੇ ਕਿਸੇ ਨੂੰ ਇੱਕ ਸਿੰਗਲ ਕੇਸ ਦੇ ਵਿੱਚ ਸਜ਼ਾ ਹੋਈ ਹੈ ਆਦਮ ਜੌਰ ਸਿੰਘੂ ਵਰਗੇ ਨੂੰ 224 ਦੇ ਮੁਕੱਦਮੇ 'ਚ ਢੂਰ ਸਾਲ ਜੇਲ੍ਹ ਕਟਾਦੀ ਆ 30 ਸਾਲ ਬਰਣਾ ਕੇ ਸੀ ਤਾਂ ਇਹ ਸਾਰਾ ਕੁਝ ਆਪਣੀ ਮਰਜ਼ੀ ਦਾ ਚਲਾਉਂਦੇ ਤੁਸੀਂ ਬੀਜੇਪੀ ਆਨ ਨੂੰ ਪੁੱਛੋ ਗੁਜਰਾਤ ਕੀ ਰਿਸਤਰੀਆ ਤੁਹਾਡੀ ਲੋਨ ਸੁਭਸ਼ਰੋਈ ਦੇ ਨਾਮ ਤੁਸੀਂ ਆਹ ਜਨਤਾ ਨੂੰ ਕੀ ਭਰੋਸਾ ਦੇ ਕੇ ਜਾਓਗੇ ਇਥੋਂ ਕਿ ਜਿੱਤਣ ਤੋਂ ਬਾਅਦ ਫਿਰ ਸਾਨੂੰ ਆਪਣੇ ਸਾਹਾਂ ਦੀ ਗਿਣਤੀ ਤੁਹਾਡੇ ਤੋਂ ਵਧਾਏ ਕਰਨੀ ਹੈ ਕਿ ਮੈਂ 1 ਸਾਲ ਹੋਰ ਜਿਉਣਾ ਚਾਹੁੰਦਾ ਹਾਂਲੇ ਸਾਡਾ ਕਿਸਾਨੀ ਦਾ ਸੰਘਰਸ਼ ਚੱਲਦਾ ਹੈ ਸ਼ੁਭ ਕਰਨ ਦੀ ਮੌਤ ਹੋ ਜਾਂਦੀ ਹੈ ਸਾਡੇ ਪੰਜਾਬ ਦੀ ਹੱਦ ਦੇ ਅੰਦਰ ਖੜੇ ਨੌਜਵਾਨ ਗੋਲੀਆਂ ਦੇ ਨਾਲ ਛਲਨੀ ਕੀਤੇ ਜਾਂਦੇ ਆ ਪਰ ਸਾਡਾ ਕੋਈ ਵਾਲੀਬਾਲ ਸੀ ਹੈ ਨਹੀਂ ਭਗਵੰਤਮਾਨ ਸਾਹਿਬ ਬੈਠੇ ਦੇਖਦੇ ਆ ਸ਼ੂ ਦਿਕਲੌਤਾ ਜਵਾਨ ਹੈ ਜਿਹੜਾ ਅਸੀਂ ਸ਼ਹੀਦ ਕਰਵਾ ਕੇ ਘਰੇ ਲੈ ਕੇ ਆਏ ਕਿ 22 ਸਾਲ ਦਾ ਮੇਰਾ ਬੱਚਾ ਥੋੜੇ ਸਾਹਮਣੇ ਚੱਪਰਾ ਪਾ ਕੇ ਆਉਂਦੇ ਸ਼ਹਿਰ ਚ ਘੁੰਮਦਾ ਫਿਰਦਾ ਸੀ ਆਠਾ ਬਲਾਵਰ ਆਉਂਦੇ 32 ਫੈਰ ਮਾਰ ਕੇ ਧੀ ਕਰ ਜਾਂਦੇ ਆ ਤੇ 2.5 ਸਾਲ ਹੋ ਗਏ ਜੇ ਮੈਂ ਤੁਹਾਡੇ ਕੋਲੇ ਆ ਕੇ ਬੋਲਦਾ ਕਿ ਸਿੱਧੂ ਦਾ ਪੋਤਮ ਰਾਜਨੀਤੀ ਕਰਦਾ ਵੀਰੇ ਇਹ ਰਾਜਨੀਤੀ ਕਰਦਾ ਮੈਂ ਤੁਹਾਡੇ ਚਰਨਾਂ ਚ ਇੱਕੋ ਹੀ ਬੇਨਤੀ ਕਰਦੀ ਆ ਆਪਣਾ ਮਤਦਾਨ ਕਰਨ ਤੋਂ ਪਹਿਲਾਂ ਇਹਨਾਂ ਜ਼ਾਲਮਾਂ ਦੀਆਂ ਕਰਤੂਤਾਂ ਸਮਝ ਲਿਓ ਇਹਨਾਂ ਦੇ ਜਿਹੜੇ ਉਮੀਦਵਾਰ ਤੁਹਾਡੇ ਕੋਲੇ ਭੇਜੇ ਨੇ ਇਹ ਕਿਹੜੀ ਸੋਚ ਨੂੰ ਕਿਹੜੀਆਂ پالਸੀਆਂ ਨੂੰ ਲੈ ਕੇ ਤੁਹਾਡੇ ਵਿੱਚ ਆਉਣਗੇ ਇਹ ਚਾ 2-4 ਦਿਨ ਤੁਹਾਡੇ ਕੋਲੇ ਮਗਰਮੱਛਲੇ ਹੰਝੂ ਵਹਾ ਸਕਦੇ ਆ ਇਹਨਾਂ ਦੀ ਗੱਲ ਦੇ ਉੱਤੇ ਅਮਲ ਨਾ ਕਰਿਓ ਤੁਹਾਡੇ ਕੋਲੇ ਬੜਾ ਵਧੀਆ ਪੜਿਆ ਲਿਖਿਆ ਨੌਜਵਾਨ ਤੁਹਾਡਾ ਜਾਂਚਿਆ ਪਰਖਿਆ ਦੋ ਤਿੰਨ ਪਲਾਣਾ ਤੁਹਾਡੇ ਵਿੱਚ ਰਹਦੇ ਆਂ ਭੈਣ ਅਮਰਤਾ ਨੂੰ ਵੋਟ ਪਾ ਕੇ ਉਹਨੂੰ ਇਥੋਂ ਮਜ਼ਬੂਤ ਕਰਕੇ ਭੇਜੋ ਇਹ ਸਿੱਧਾ ਰਿਸ਼ਤਾ ਪੰਜਾਬ ਦੀ ਅਗਵਾਈ ਵੱਲ ਵੱਧਾ ਵੀਰੋ ਇਹ ਐਮਐਲਏ ਦੀ ਚੋਣ ਨਹੀਂ ਹੈ ਤੁਹਾਡਾ ਫੈਸਲਾ ਉਹਨਾਂ ਨੂੰ ਹੋਰ ਮਜ਼ਬੂਤ ਕਰੂਗਾ ਇਹੋ ਜਿਹਾ ਭਰੋਸਾ ਦੇ ਕੇ ਅਗਲੀ ਵਾਰ ਉਹਨੂੰ ਆਏ ਲੱਗੇ ਵੀ ਚੰਡੀਗੜ੍ਹ ਬੈਠੀ ਜਿੱਤ ਜਾਵੇ ਤਾਂ ਇਹ ਵੀ ਤੁਹਾਡੇ ਕੋਲੇ ਲੈ ਕੇ ਆਇਆ ਤੇ ਜੇ ਤੁਸੀਂ ਇਦਾਂ ਦੇ ਅਮਨ ਪਸੰਦ ਜਿਹੜੇ ਕੈਂਡੀਡੇਟ ਚੁਣੋਗੇ ਤੁਸੀਂ ਮਨਮੋਹਨ ਸਿੰਘ ਦਾ ਰਾਜ ਦੇਖਿਆ 10 ਸਾਲ ਉਹਦਾ ਤੇ ਅੱਜ ਮੋਦੀ ਦੇ 10 ਸਾਲ ਨੂੰ ਕੰਪੇਅਰ ਕਰਕੇ ਵੇਖ ਲਓ ਤੁਹਾਡਾ ਮਨ ਆਪਣੇ ਆਪ ਹੀ ਬਣ ਜਾਣਾ ਤਾਂ ਬੇਰੀਆਂ ਇਹੀ ਅਪੀਲਾਂ ਨੇ ਤੁਹਾਡੇ ਪਰਿਵਾਰਾਂ ਦੇ ਵਿੱਚ ਸੁੱਖ ਸ਼ਾਂਤੀ ਰਹੇ ਸੁੱਖ ਸ਼ਾਂਤੀ ਤਾਰ ਹੋਊਗੀ ਜੇ ਇਹਨਾਂ ਦੀਆਂ ਆ ਜਿਹੜੇ ਜ਼ਾਲਮ ਸਰਕਾਰਾਂ ਨੇ ਇਹਨਾਂ ਦੇ ਕੈਂਡੀਡੇਟ ਨੂੰ ਇੱਥੋਂ ਅਸੀਂ ਹਰਾ ਕੇ ਭੇਜੀਏ ਤੇ ਅਸੀਂ ਭੈਣ ਅਮਰਤਾ ਦੇ ਹੱਥ ਵਿੱਚ ਆਪਣਾ ਵੋਟ ਦੇ ਕੇ ਉਹਨੂੰ ਕਾਮਯਾਬ ਬਣਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੇ ਮੇਰੇ ਪਰਿਵਾਰ ਦੀ ਕਿਸਮਤ ਬਦਲੀ ਤਾਂ ਇੱਕ ਐਜੂਕੇਸ਼ਨ ਨੇ ਪੜ੍ਹਾਈ ਲਿਖਾਈ ਨੇ ਬੱਚੇ ਨੂੰ ਸਮਝ ਆਈ ਤਾਂ 5 ਸਾਲਾਂ ਦੇ ਵਿੱਚ ਕਿਤੋਂ ਦੇ ਚਾਕੇ ਕਿਤੋਂ ਤੱਕ ਜਿਹੜਾ